ਸਤਿ ਸ਼੍ਰੀ ਅਕਾਲ ਜੀ। ਇਨੀਸ਼ੀਏਟਰਸ ਆਫ ਚੇਂਜ ਐਨਜੀਓ, ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਦਸ ਸਾਲ 'ਚ ਲੁਧਿਆਣੇ ਸ਼ਹਿਰ ਦੇ ਵਿੱਚ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ ਨੌਜਵਾਨਾਂ ਨੂੰ ਨਾਲ ਲੈ ਕੇ। ਅੱਜ ਇੱਕ ਬੜਾ ਲੈਂਡਮਾਰਕ ਦਿਨ ਹੈ ਸਾਡੇ ਸਾਰਿਆਂ ਦੇ ਲਈ ਜੀ। ਇਨੀਸ਼ੀਏਟਰਸ ਆਫ ਚੇਂਜ ਜਿਹੜੀ ਈਵਨਿੰਗ ਸਕੂਲ ਚਲਾ ਰਹੀ ਹੈ ਪਿਛਲੇ ਦੋ ਸਾਲਾਂ ਤੋਂ, ਜਿੱਥੇ ਲੋੜਵੰਦ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਂਦਾ ਹੈ, ਬੁੱਕਸ, ਬੈਗਸ, ਯੂਨੀਫਾਰਮਸ ਦਿੱਤੀਆਂ ਜਾਂਦੀਆਂ। ਹੁਣ ਉਹ ਵੱਡਾ ਹੋ ਗਿਆ। ਸਾਡਾ ਉਹ ਪਰਿਵਾਰ ਵੱਡਾ ਹੋਣ ਕਰਕੇ ਅਸੀਂ ਇੱਕ ਵੱਡੀ ਜਗ੍ਹਾ ਦੇ ਵਿੱਚ ਆ ਗਏ ਹਾਂ। ਸੌ ਬੱਚਿਆਂ ਨੂੰ ਫੁੱਲਾਂਵਾਲ ਪਿੰਡ ਦੇ ਵਿੱਚ ਵੱਡੀ ਜਗ੍ਹਾ ਲੈ ਕੇ ਪੜ੍ਹਾਇਆ ਜਾ ਰਿਹਾ, ਤੇ ਕਿਉਂਕਿ ਖਰਚਾ ਵਧਿਆ ਤੇ ਅਸੀਂ ਕਾਲ ਪਾਈ ਵੀ ਜਿਹੜੇ ਲੋਕ ਸਾਡੇ ਨਾਲ ਮਿਲ ਕੇ ਆਉਣਾ ਚਾਹੁੰਦੇ ਆ, ਤਾਂ ਉਹ ਵੇਖਦੇ ਹੋਏ ਲੀਫੋਰਡ ਫਾਰਮਾਸਿਊਟੀਕਲ, ਲੀਫੋਰਡ ਹੈਲਥ ਕੇਅਰ ਨੇ ਲਿਮਟਿਡ ਨੇ ਮਿਲ ਕੇ ਸਾਡੇ ਨਾਲ ਅੱਗੇ ਆ ਕੇ ਸੀਐਸਆਰ ਦੇ ਤਹਿਤ, ਸੀਐਸਆਰ ਇਨੀਸ਼ੀਏਟਿਵ ਦੇ ਤਹਿਤ ਲੀਫੋਰਡ ਹੈਲਥ ਕੇਅਰ ਲਿਮਟਿਡ ਨੇ ਸਾਡੇ ਨਾਲ ਅੱਗੇ ਆ ਕੇ ਜ਼ਿੰਮੇਵਾਰੀ ਲਈ। ਜੀਵਨ ਲਾਲ ਗੁਪਤਾ ਜੀ ਬੈਠੇ ਆ ਸਾਡੇ ਵੱਡੇ। ਸ਼ਹਿਰ ਦੇ ਵਿੱਚ ਇਹੋ ਜਿਹੇ ਜਦੋਂ ਕਾਰੋਬਾਰੀ ਬੈਠੇ ਹੋਣ ਜੋ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣ, ਨੌਜਵਾਨਾਂ ਦੇ ਨਾਲ ਪ੍ਰੇਰਣਾ ਬਣਨ, ਸਾਨੂੰ ਬੜਾ ਚੰਗਾ ਲੱਗਦਾ ਹੈ। ਸੋ ਅਗਲੇ ਤਿੰਨ ਸਾਲ ਦੇ ਲਈ ਅਸੀਂ ਇਸ ਪ੍ਰੋਜੈਕਟ ਨੂੰ ਸਾਂਝੇ ਤੌਰ ਤੇ ਚਲਾਉਣ ਵਾਲੇ ਹਾਂ ਜੀ, ਜਿੱਥੇ ਸੌ ਬੱਚੇ, ਉਹ ਬੱਚੇ ਜੋ ਜਾਂ ਤਾਂ ਕਦੇ ਸਕੂਲ ਨਹੀਂ ਗਏ ਤੇ ਜਾਂ ਜਿਹੜੇ ਸਕੂਲਾਂ 'ਚੋਂ ਜਾਂਦੇ ਆ ਉੱਥੇ ਉਹਨਾਂ ਨੂੰ ਐਫੀ ਇਫੈਕਟਿਵ ਪੜ੍ਹਾਈ ਨਹੀਂ ਕਰਾਈ ਜਾਂਦੀ, ਉਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਏਗਾ ਜੀ। ਸਾਡੇ ਜਿਹੜੇ ਪੜ੍ਹਾਉਣ ਵਾਲੇ ਟੀਚਰ ਆ, ਉਹ ਵੀ ਯੰਗ ਟੀਚਰਸ ਹੈ। ਸੋ ਨੌਜਵਾਨਾਂ ਨੇ ਮਿਲ ਕੇ ਜਿੰਮਾ ਲਿਆ ਕਿ ਸ਼ਹਿਰ ਦਾ ਕੋਈ ਵੀ ਬੱਚਾ ਇਫੈਕਟਿਵ ਤੇ ਜਿਹੜੀ ਹੈ ਕੁਆਲਿਟੀ ਪੜ੍ਹਾਈ ਤੋਂ ਵਾਂਝਾ ਨਾ ਰਹੇ, ਕੁਆਲਿਟੀ ਐਜੂਕੇਸ਼ਨ ਸਾਰਿਆਂ ਨੂੰ ਮਿਲੇ। ਆ ਜਿੰਮਾ ਲੀਫੋਰਡ ਤੇ ਇਨੀਸ਼ੀਏਟਰਸ ਆਫ ਚੇਂਜ ਨੇ ਮਿਲ ਕੇ ਲਿਆ ਜੀ। ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਸੇਵਾ ਗੁਰੂ ਪਾਤਸ਼ਾਹ ਮਿਹਰ ਕਰਨ, ਸਾਡੇ ਤੋਂ ਲੈਂਦੇ ਰਹਿਣ ਤੇ ਹੋਰ ਬੱਚਿਆਂ ਦੀ ਅਸੀਂ ਸੇਵਾ ਕਰਦੇ ਰਹੀਏ ਜੀ।
Sutikshan Kumar. I am a head H R of uh, Leeford Healthcare Limited. ਦੇਖੋ, ਅੱਜ ਦੀ ਜਿਹੜੀ ਮੀਟਿੰਗ ਹੈ, it is a proud moment for the Ludhiana ਵਾਸੀ ਵਾਸਤੇ ਵੀ ਔਰ being a corporate house of Leeford Healthcare Limited ਤੇ ਨਾਲ ਦੀ ਨਾਲ ਜਿਹਦਾ ਐਨਜੀਓ ਇਨੀਸ਼ੀਏਟਰ ਆਫ ਚੇਂਜ ਨੇ ਸਾਡਾ ਸਾਥ ਦਿੱਤਾ ਹੈ। ਹਮ ਅਸੀਂ ਲੋਕ ਸੀਐਸਆਰ ਐਕਟੀਵਿਟੀ 'ਚ ਕੁਝ ਬਹੁਤ ਕੁਝ ਪ੍ਰੋਜੈਕਟ ਕਰਨਾ ਚਾਹੁੰਦੇ ਹਾਂ, ਜਿਹੜਾ ਕਿ ਲੋਕਲ ਸੁਸਾਇਟੀ ਨੂੰ, ਅਨਪ੍ਰਿਵਿਲੇਜਸ ਜਿਹੜੇ ਬੱਚੇ ਨੇ ਜਾਂ ਹੋਰ ਸੁਸਾਇਟੀਜ਼ ਨੂੰ, ਤਾਂ ਕਿ ਇੱਕ ਨੋਬਲ ਕਾਜ਼ ਦੇ ਤੌਰ ਦੇ ਉੱਤੇ ਅਸੀਂ ਇੱਕ ਸੁਸਾਇਟੀ ਨੂੰ ਅਪਲਿਫਟਮੈਂਟ ਕਰ ਸਕੀਏ।
ਸਰ, ਤੁਹਾਡਾ ਇਹਨਾਂ ਨਾਲ ਜੁੜਨ ਦਾ ਮਕਸਦ ਕੀ ਹੈ?
ਸੇ ਅਗੇਨ, ਸੁਣਿਆ ਨਹੀਂ ਮੈਨੂੰ।
ਤੁਹਾਡਾ ਮਕਸਦ ਕੀ ਹੈ ਜੀ ਜੁੜਨ ਦਾ?
ਤੁਹਾਡਾ ਮਕਸਦ ਕੀ ਹੈ?
ਸਾਡਾ ਮਕਸਦ, ਦੇਖੀਏ, ਓਵਰਆਲ ਤੁਸੀਂ ਸਾਡੀ ਆਰਗੇਨਾਈਜੇਸ਼ਨ ਨੂੰ ਦੇਖੋਗੇ, ਸਾਡਾ ਓਵਰਆਲ ਜਿਹੜਾ ਮਕਸਦ ਹੈਗਾ ਹੈਗਾ ਨੋਬਲ ਕਾਜ਼। ਸੀਐਸਆਰ ਦੇ ਅੰਡਰ ਅਸੀਂ ਆਸ-ਪਾਸ ਦੀ ਸੁਸਾਇਟੀ ਨੂੰ, ਵਿਸਿਨਿਟੀ ਨੂੰ ਜਿੰਨਾ ਅਸੀਂ ਅਪਲਿਫਟਮੈਂਟ ਕਰ ਸਕੀਏ, ਉਹ ਸਾਡਾ ਮੇਨ ਮੋਟੋ ਹੈ।
ਤੇ ਸਰ, ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਨਾਲ ਜੁੜਨ ਲਈ?
ਮੈਂ ਤਾਂ ਇਹ ਕਹਾਂਗਾ ਕਿ ਇੱਦਾਂ ਦੇ ਇਨੀਸ਼ੀਏਟਰ ਆਫ ਚੇਂਜ, ਜਿੱਦਾਂ ਦੇ ਐਨਜੀਓਜ਼ ਹੈਗੇ ਜੋ ਸਾਡੇ ਨਾਲ ਜੁੜੇ as a Leeford Health Care under C S R activity, ਮੈਂ ਚਾਹਾਂਗਾ ਕਿ ਹੋਰ ਲੋਕ ਵੀ ਇੱਦਾਂ ਦੇ ਪ੍ਰੋਗਰਾਮ ਨੂੰ ਪਾਰਟੀਸਿਪੇਟ ਕਰਨ, ਸੁਸਾਇਟੀ ਨੂੰ ਅਪਲਿਫਟਮੈਂਟ ਕਰਨ ਵਾਸਤੇ, ਅਨਪ੍ਰਿਵਿਲੇਜਸ ਬੱਚਿਆਂ ਨੂੰ ਪੜ੍ਹਾਈ ਵਾਸਤੇ ਜਾਂ ਹੋਰ ਇੱਦਾਂ ਦੇ ਬਹੁਤ ਸਾਰੇ ਪ੍ਰੋਗਰਾਮ ਹੈਗੇ ਜਿੱਦਾਂ ਦੇ ਅਸੀਂ ਇਕੱਠੇ ਮਿਲ ਕੇ ਸਾਂਝੇ ਤੌਰ 'ਤੇ ਇੱਕ ਅੱਛੇ ਭਵਿੱਖ ਨੂੰ ਨਿਰਮਾਣ ਕਰ ਸਕਦੇ ਹਾਂ।
ਸਰ, ਕਿੱਥੇ ਤੱਕ ਹੋਏਗੀ ਪੜ੍ਹਾਈ? ਪ੍ਰਾਇਮਰੀ ਕਲਾਸਿਸ ਹੋਣਗੀਆਂ ਜਾਂ ਹਾਇਰ ਸੈਕੰਡਰੀ ਤੱਕ?
This is up to higher secondary.